ਸਾਡੇ ਵਾਲੇ ਹੁਣ ਤਾਂ ਕਿਹੜੇ ਵਿਆਹ ਰਹਿ ਗਏ ਯਾਰ। ਵਿਆਹ ਤਾਂ ਪਹਿਲਾਂ ਹੁੰਦੇ ਸੀ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ। ਚਾਰ ਚਾਰ ਦਿਨ ਪਹਿਲਾਂ ਕੜਾਹੀ ਚੜ੍ਹ ਜਾਣੀ ਤੇ ਦਸ ਪੰਦਰਾਂ ਦਿਨ ਪਹਿਲਾਂ ਨਾ ਕੰਮਾਂ 'ਚ ਰੁੱਝ ਜਾਣਾ, ਸਾਰੇ ਪਿੰਡ ਨੂੰ ਚਾਅ ਚੜ੍ਹ ਜਾਣਾ, ਹਾਂ ਵੀ ਵਿਆਹ ਹੋਣਾ, ਵਿਆਹ ਹੋਣਾ, ਹਨਾ। ਹੁਣ ਤਾਂ ਯਾਰ ਵਿਆਹ ਇੱਕ ਦਿਨ ਦਾ ਹੁੰਦਾ, ਸੁਬਾਹ ਵਿਆਹ ਸ਼ੁਰੂ ਹੁੰਦਾ, ਸ਼ਾਮ ਨੂੰ ਸਾਰਾ ਵਿਆਹ ਨਿਬੜ ਜਾਂਦਾ, ਰਿਸ਼ਤੇਦਾਰ ਆਪਣੇ ਘਰੋਂ ਘਰੀ ਨਾ ਜਾ ਵੜਦੇ ਐ। ਉਹ ਗੱਲਬਾਤ ਹੀ ਅਸਲ 'ਚ ਰਹਿ ਨਹੀਂ ਗਈ। ਆਹ ਵੇਖ ਨਾ ਪੁਰਾਣੇ ਵਿਆਹ ਐਂ ਬੈਠੀ, ਨਾਲੇ ਚਾਅ ਵੀ ਬੰਦੇ ਨੂੰ ਹਰੇਕ ਨੂੰ ਦਿਲੋਂ ਹੁੰਦਾ ਸੀ, ਭਾਵੇਂ ਪਿੰਡ ਦਾ ਹੋਵੇ, ਕੋਈ ਰਿਸ਼ਤੇਦਾਰ ਹੋਵੇ, ਕੋਈ ਹੋਵੇ। ਆਹ ਦੇਖੋ ਗੁਰਜੰਟ ਸਿੰਘ ਕਿਵੇਂ ਲਾ ਕੇ ਪੈਗ ਤੇ ਮੁੱਛਾਂ ਕੀਤੀਆਂ ਕੁੰਡੀਆਂ, ਤੇ ਨਾਲ ਦੇਖ ਬਾਪੂ ਚਾਦਰਿਆਂ ਵਾਲੇ ਬੈਠੇ ਹਨਾ। ਘੈਂਟ ਕੰਮ ਸੀ ਬਈ, ਉਹ ਮੇਲਿਆਂ ਦੀ ਰੀਸ ਨਹੀਂ ਹੋ ਸਕਦੀ। ਠੀਕ ਹੈ ਵੀ ਹੁਣ ਸਹੂਲਤਾਂ ਵੱਧ ਗਈਆਂ, ਟੈਕਨੋਲੋਜੀ ਵੱਧ ਗਈ, ਮਹਿੰਗੇ ਪੈਲਸਾਂ 'ਚ ਵਿਆਹ ਹੋਣ ਲੱਗ ਗਏ, ਪਰ ਆਹ ਜਿਹੜੀ ਸੰਤਰਾ ਪੀਣ ਦਾ ਸਵਾਦ ਸੀ ਨਾ ਉਦੋਂ, ਕਹਿੰਦੇ ਆਹ ਕੱਚ ਦੇ ਗਲਾਸ ਚੱਲੇ ਚੱਲੇ ਜਿਹੇ ਸੀ, ਇਹ ਨਜ਼ਾਰਾ ਵੱਖਰਾ ਹੁੰਦਾ ਸੀ ਨਾ। ਦੇਖ ਮਗਰ ਫਰਾਟਾ ਪੱਖਾ ਲੱਗਿਆ, ਤਾਂ ਆਪਾਂ ਛੱਡ ਹੀ ਗਏ ਹੁਣ ਇਹ ਚੀਜ਼ਾਂ ਤਾਂ, ਹੁਣ ਤਾਂ ਏਸੀਆਂ ਤੇ ਆ ਗਏ। ਤੇ ਘੈਂਟ ਹੁੰਦਾ ਸੀ ਮਾਹੌਲ ਯਾਰ ਹਨਾ।
ਇਹ ਇੱਕ ਗੱਲ ਹੋਰ ਦੇਖ ਬਾਈ, ਆ ਮੰਜੇ ਆ ਨਾ ਗੱਠੇ ਜੋੜ ਕੇ ਲਾਏ ਵੇ ਆ ਅੱਗੇ ਹਰੇਕ ਘਰ ਨਾ ਦੂਜੇ ਘਰ, ਜਿਵੇਂ ਆਪਾਂ ਗੁਆਂਢੀਆਂ ਦਾ ਘਰ ਹੁੰਦਾ ਸੀ ਉੱਥੇ ਮੰਜੇ ਲਾ ਦਿੰਦੇ ਤੇ ਚਾਦਰਾਂ ਵਿਛਾਈਆਂ ਹੁੰਦੀਆਂ ਚਿੱਟੀਆਂ ਜਾਂ ਆਹ ਹਨਾ।
ਹਾਂ।
ਆਹ ਦੇਖ ਬੈਠੇ ਗੱਲਾਂ ਮਾਰੀ ਜਾਂਦੇ ਆ।
ਹਾਂ, ਤਾਸ਼ ਵੀ ਹੈ।
ਅੱਜ ਅੱਜ ਤੂੰ ਦੇਖੀ, ਅੱਜ ਟੇਬਲ ਸਜਾਏ ਹੁੰਦੇ ਆ ਗੋਲ ਮੇਜ਼ ਹਨਾ, ਉੱਤੇ ਗਲਾਸ ਰੱਖ ਦੇਣਗੇ।
ਹਾਂ।
ਆਹ ਟਾਈਮ ਤਾਂ ਨਹੀਂ ਨਾ ਆਉਣਾਗਾ।
ਨਾ ਇੱਕ ਚੀਜ਼ ਹੋਰ ਸੀਗੀ, ਜਿੰਨੇ ਵੀ ਬੰਦੇ ਬੈਠੇ ਐ ਤੇ ਹੁਣ ਵਾਲੇ ਬੰਦਿਆਂ ਦੇ ਵਿਚਾਲੇ ਇੱਕ ਚੀਜ਼ ਘਟਦੀ ਐ, ਤੇ ਉਹੀ ਚੀਜ਼ ਐ ਜਿਹੜੀ ਕਿ ਹੁਣ ਬੰਦੇ ਨੂੰ ਤੋੜੀ ਬੈਠੀ ਆ, ਮੋਬਾਇਲ। ਇਹਨਾਂ ਦੇ ਵਿੱਚ ਮੋਬਾਇਲ ਨਹੀਂ ਸੀ, ਤਾਂ ਕਰਕੇ ਗੱਲਬਾਤ ਵਾਲੀ ਹੁੰਦੀ ਸੀ, ਪੈਗ ਤੇ ਪੈਗ ਚੱਲੀ ਜਾਂਦੀ।
ਮੋਬਾਈਲ।
ਇਹਨਾਂ ਨੂੰ ਡਿਸਟਰਬ ਕਰਨ ਵਾਲਾ ਮੋਬਾਇਲ ਨਹੀਂ ਸੀ ਉਦੋਂ ਹੁੰਦਾ। ਹੁਣ ਤਾਂ ਮੋਬਾਇਲ ਤੇ ਕਿਸੇ ਨੂੰ ਫੋਨ ਆ ਗਿਆ, ਕਿਤੇ ਮੈਸੇਜ ਆ ਗਿਆ, ਕਿਤੇ ਨੋਟੀਫਿਕੇਸ਼ਨ ਆ ਗਿਆ, ਇਹਨਾਂ ਚੀਜ਼ਾਂ 'ਚ। ਹੁਣ ਕੋਈ ਮੋਬਾਇਲ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਘਰੋਂ ਫੋਨ ਆਉਣ ਦਾ ਡਰ ਨਹੀਂਗਾ। ਆ ਬੈਠੇ ਐ ਫੜੀਆਂ ਮੋਟੇ ਸੰਤਰੇ ਦੀਆਂ ਬੋਤਲਾਂ ਹੱਥਾਂ 'ਚ ਨਾ, ਨਾਲ ਕੌਲੀਆਂ 'ਚ ਮੈਨੂੰ ਲੱਗਦਾ ਪਤਾ ਨਹੀਂ ਚਿਕਨ ਚੱਲਦਾ ਹੋਊ ਕਿ ਦਾਲ ਚੱਲਦੀ ਹੋਊ।
<laughs> ਮੈਨੂੰ ਲੱਗਦਾ ਦਾਲ ਚੱਲਦੀ ਹੋਣੀ ਜ਼ਿਆਦਾ ਉਹ।
ਚੱਲ ਦਾਲ ਤਾਂ ਹੋਊ ਹੋਊ ਮਤਲਬ ਹਨਾ।
ਹੂੰ।
ਤੇ ਮਾਹੌਲ ਵਧੀਆ ਹੁੰਦਾ ਸੀ ਉਦੋਂ, ਦਿਲਾਂ 'ਚ ਵੀ ਯਾਰ ਲੋਕਾਂ ਦੇ ਪਿਆਰ ਹੁੰਦਾ ਸੀਗਾ ਹਨਾ।
ਬਿਲਕੁਲ ਬਾਈ।
ਇੱਕ ਕੰਮ ਦੀ ਖਿੱਚ ਨਹੀਂ ਸੀ ਹੁੰਦੀ ਉਦੋਂ।
ਹਾਂ।
ਹੁਣ ਤਾਂ ਅਗਲਾ ਕਹਿੰਦਾ ਬਈ ਮੈਂ, ਇੱਕ ਕਹਿੰਦਾ ਵੀ ਮੈਂ ਨੌਕਰੀ ਤੇ ਜਾਣਾ, ਇੱਕ ਕਹਿੰਦਾ ਮੈਂ ਦੁਕਾਨ ਤੇ ਜਾਣਾ, ਇੱਕ ਕਹਿੰਦਾ ਬਈ ਮੈਂ ਦੂਰ ਜਾਣਾ ਕਿਤੇ, ਇੱਧਰ ਜਾਣਾ ਉੱਧਰ ਜਾਣਾ। ਕਾਹਲ ਤੇ ਖਿੱਚ ਲੋਕਾਂ ਨੂੰ ਮਾਰੀ ਬੈਠੀ ਹੈ, ਲੋਕਾਂ 'ਚ ਨਾ ਪਿਆਰ ਰਹਿ ਨਹੀਂ ਗਿਆ ਹੁਣ। ਬਸ ਅਗਲਾ ਕਹਿੰਦਾ ਯਾਰ ਕੰਮ ਹੀ ਹੋਵੇ ਬਸ, ਘੰਟਾ ਆਉਣਾ ਫੇਰ ਮੁੜ ਜਾਣਾ। ਇਦੋਂ ਕੀ ਹੁੰਦਾ ਸੀ, ਇਹ ਤਾਂ ਯਾਰ ਹਫਤਾ ਹਫਤਾ ਬੈਠੇ ਰਹਿੰਦੇ ਸੀ ਵਿਆਹਾਂ 'ਚ ਯਾਰ, ਇਹ ਤਾਂ ਨਜ਼ਾਰੇ ਵੱਖਰੇ ਆ।
ਬਿਲਕੁਲ। ਇੱਕ ਚੀਜ਼ ਹੋਰ ਦੇਖ ਬਾਈ, ਇੱਥੇ ਅੱਜ ਦੇ ਵਿਆਹ ਵੇਖੀ ਆਪਣੇ ਨਾ ਜਿੱਲਾਂ ਨਾਲ ਵਾਲ ਖੜੇ ਕਰੇ ਹੋਣਗੇ।
ਹਾਂ। ਹਾਂ।
ਇੱਥੇ ਦੇਖ ਤੂੰ ਕਿਸੇ ਦੇ ਕੋਈ ਮੋਨਾ ਹੈਗਾ ਤੈਨੂੰ ਦੱਸਿਆ, ਸਾਰਿਆਂ ਦੇ ਪੱਗਾਂ ਬਾਈ।
ਯਾਰ ਯਾਰ ਪੱਗਾਂ ਉਦੋਂ ਵੱਧ ਹੁੰਦੀਆਂ ਸੀ, ਹੁਣ ਘਟ ਗਈਆਂ।
ਹਾਂ, ਘਟ ਗਈਆਂ ਹਨਾ।
ਇਹ ਉਹੀ ਗੱਲ ਆ ਜਿਵੇਂ ਵਾਲ ਖੜੇ ਵਾਲੇ ਮੁੰਡੇ ਆ ਨਾ, ਜਿਵੇਂ ਆਪਣੇ ਹਿੰਦੀ ਐਕਟਰ ਵੇਂਦੇ ਉਹਨੂੰ ਵੇਖ ਵੇਖ ਕੇ ਵੇਖ ਵੇਖ ਕੇ ਹਨਾ, ਸਾਰਿਆਂ ਨੇ ਵਾਲ ਕਟਾ ਤੇ ਤੇ ਸਿਰਾਂ ਤੋਂ ਪੱਗਾਂ ਲਾਹ ਤੀਆਂ।
ਹਾਂ।
ਹੁਣ ਦੇਖ ਵੀ ਉਦੋਂ ਸਾਰਿਆਂ ਨੇ ਪੱਗਾਂ ਹੁੰਦੀਆਂ ਸੀਗੀਆਂ।
ਬਿਲਕੁਲ।
ਉਦੋਂ ਤੁਸੀਂ ਦੇਖੋਗੇ ਹਨਾ, ਅਸਲ 'ਚ ਪੰਜਾਬ ਤੇ ਪੰਜਾਬੀ ਇਹ ਲੋਕ ਲੱਗਦੇ ਆ, ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਤਾਂ ਅਸਲ 'ਚ ਰਹੇ ਹੀ ਨਹੀਂ ਗਏ ਪੰਜਾਬੀ, ਉਹ ਅੱਧ ਵਿਚਾਲਾ ਜਿਹਾ ਰਹਿ ਗਿਆ ਅਸਲ 'ਚ ਆਪਣਾ ਤਾਂ।
ਬਿਲਕੁਲ ਬਾਈ, ਆਹ ਦੇਖ ਆਹ ਉਮਰ ਕਿੰਨੀ ਕੁ ਹੋਊਗੀ
ਇਹਦੀ ਅਠਾਰਾਂ ਉੱਨੀ ਸਾਲ ਮਸਾਂ ਹੋ।
ਹਨਾ, ਤੇ ਪੱਗ ਬੰਨ੍ਹੀ ਆ ਨਹੀਂ ਆਊ ਮੈਂ ਤਾਂ ਯਾਰ ਬਾਲ ਬੂਲ ਖੜੇ ਕਰਕੇ ਆਏ ਆ।
ਤੇ ਹੁਣ ਤਾਂ ਬੰਨਣੀ ਨਹੀਂ ਆਉਂਦੀ ਭਰਾਵਾ ਕਿਸੇ ਨੂੰ।
ਹਾਂ, ਆਹ ਤਰੀਕ ਦੇਖ ਨੋਟ ਕਰ, ਵੀਹ ਸੱਤ ਉੱਨੀ ਸੌ ਚੁਰਾਨਵੇਂ ਦਾ ਵਿਆਹ ਹੈਗਾ।
ਤੇ ਤਰੀਕ ਵੀ ਬਾਈ ਬਈ ਆ- ਪੂਰੇ ਤੀਹ ਸਾਲ ਹੋ ਚੁੱਕੇ ਆ, ਤੀਹ ਸਾਲਾਂ ਤੋਂ ਮਹੀਨਾ ਉੱਪਰ ਦੀ ਟੱਪ ਗਿਆ ਅੱਜ ਅੱਜ ਵੀ ਵੀਹ ਤਰੀਕ ਹੀ ਹੈਗੀ। ਤੇ ਇਹ ਬਲਜਿੰਦਰ ਮਾਨ ਦੇ ਮੰਮੀ ਡੈਡੀ ਦਾ ਵਿਆਹ ਹੈਗਾ।
ਹਾਂ
ਉਹਦੀ ਸੀਗੀ B C R ਦੀ ਕੈਸਟ ਭਰਾਵਾ, ਤੇ ਉਹ ਬੜਾ ਇਹਨੇ ਮੱਥਾ ਮਾਰਿਆ, ਕਹਿੰਦਾ ਵੀ ਉਹ ਕਢਾਉਣੀ ਆ, ਆਪਾਂ ਚਲਾਉਣੀ ਆ ਦੁਬਾਰਾ।
ਬਿਲਕੁਲ
ਤਾਂ ਫਿਰ ਅਸੀਂ ਬਠਿੰਡੇ ਮੋਂਗਾ ਸਟੂਡੀਓ ਵਾਲੇ ਕੋਲੇ ਗਏ ਬਈ, ਉਹਨੇ ਹੱਲ ਕਰਕੇ ਦਿੱਤਾ। ਉਹਨੇ ਆਪਾਂ ਨੂੰ ਪੈਨ ਡਰਾਈਵ 'ਚ ਪਾ ਕੇ ਦੇ ਦਿੱਤੀਆਂ। ਬਈ ਤੁਸੀਂ ਵੀ ਕਿਸੇ ਨੇ ਕਢਾਉਣੀਆਂ ਨਾ ਤਾਂ ਬਠਿੰਡੇ ਬੱਸ ਅੱਡੇ ਦੇ ਪਿੱਛੇ ਜਿਹਨੂੰ ਮਰਜ਼ੀ ਪੁੱਛ ਲਿਓ, ਮੋਂਗਾ ਸਟੂਡੀਓ ਦੇ ਕੋਲੇ ਜਾਓਗੇ, ਤੁਹਾਡਾ ਕੰਮ ਕਰ ਦੂਗਾ ਬਾਈ, ਨਿਰਾਸ਼ ਹੋ ਕੇ ਨਹੀਂ ਤੁਹਾਨੂੰ ਮੋੜਦਾ। ਤੇ ਤੁਸੀਂ ਤੁਹਾਡੇ ਮੰਮੀ ਡੈਡੀ ਦੀ ਪਈ ਹੋ, ਕਿਸੇ ਦੀ ਵੀ ਹਨਾ ਪਈ ਹੈ ਰੀਲ V C R ਦੀ, ਤਾਂ ਬਈ ਕਢਵਾ ਲਓ ਯਾਰ, ਇਹ ਪੁਰਾਣੀਆਂ ਯਾਦਾਂ ਹੈ ਹਨਾ, ਇਹ ਮੁੜ ਕੇ ਨਹੀਂ ਆਉਣੀਆਂ। ਜਿਹੜਾ ਇਹ ਸਮਾਂ ਸੀਗਾ ਇਹ ਲੱਭਣਾ ਵੈਸੇ ਹੀ ਬੜਾ ਔਖਾ, ਕਿਉਂਕਿ ਅੱਜ ਦੋ ਹਜ਼ਾਰ ਵੀਹ, ਪੱਚੀ, ਦੋ ਹਜ਼ਾਰ ਪੰਦਰਾਂ ਦੀਆਂ ਤਾਂ ਵੀਡੀਓ ਆਮ ਹੀ ਤੁਹਾਨੂੰ ਮਿਲ ਜਾਣਗੀਆਂ, ਨੈੱਟ ਤੋਂ ਵੀ ਮਿਲ ਜਾਣਗੀਆਂ, ਇੱਧਰੋਂ ਉੱਧਰੋਂ ਪਾਈਆਂ ਕਿਸੇ ਦੀਆਂ ਵੀਡੀਓ ਸਟੋਰੀਆਂ ਮਿਲ ਜਾਣਗੀਆਂ, ਪਰ ਜਿਹੜੇ ਆਹ ਸਮੇਂ ਆ ਨਾ, ਇਹਨਾਂ ਦੀਆਂ ਬਸ ਵੀਸੀਆਰਾਂ 'ਚ, ਜੇ ਇਹ ਇੱਥੋਂ ਨਾ ਮਿਲੀਆਂ ਤਾਂ ਇਹ ਖਤਮ ਹੈ, ਫਿਰ ਤੁਸੀਂ ਲੱਭ ਨਹੀਂ ਸਕਦੇ ਇਹਨਾਂ ਨੂੰ।
ਬਿਲਕੁਲ। ਹਾਂ, ਇੱਕ ਹੋਰ ਆ, ਵਿਗੜੇ ਕੇਸਾਂ ਦਾ ਇਲਾਜ ਆ ਬਾਈ ਕੋਲੇ, ਮੋਗਾ ਸਟੂਡੀਓ ਵਾਲੇ।
ਹਾਂ ਹਾਂ।
ਮੇਰੀ ਆਹ ਜਿਹੜੀ ਕੈਸਟ ਸੀ ਨਾ ਬਾਈ ਲਖਵਿੰਦਰ, ਮੈਨੂੰ ਕਈਆਂ ਨੇ ਮਨਾ ਕਰਤਾ ਬਾਈ ਇਹ ਚੱਲਦੀ ਨਹੀਂ, ਕਹਿੰਦਾ ਚੁੰਬਕ ਲੱਗਿਆ ਰਹਿ ਗਿਆ ਨਾਲ।
ਹੂੰ। ਅੱਛਾ।
ਤੇ ਆਪਾਂ ਕਿਹਾ ਤੂੰ ਦੱਸਿਆ ਹੀ ਸੀਗਾ, ਕਹਿੰਦਾ ਬਾਈ ਕੋਲੇ ਚੱਲਦੇ ਆਂ ਆਪਾਂ ਹਨਾ।
ਮੈਨੂੰ ਪਤਾ ਹਾਂ ਵੀ ਉਹ ਵੀਰੇ ਵੀਰੇ ਕੇਸ ਹੱਲ,
ਤੇ ਦੇਖ ਲਾ ਆਹੀ ਉਹਦੀ ਆ ਸਾਹਮਣੇ ਆ ਪ੍ਰਿੰਟ ਦੇਖ ਲਓ।
ਬਾਈ ਉਹ ਵੀਰੇ ਕੇਸ ਹੱਲ ਕਰਦਾ ਨਾਲੇ ਉਹਨੂੰ ਇਹ ਐਚ ਡੀ ਹੋਣੀ ਨਹੀਂ ਮੈਨੂੰ ਲੱਗਦਾ, ਇਹ ਨਾ ਚਾਰ ਸੌ ਅੱਸੀ ਪਿਕਸਲ ਦੀ।
ਹਾਂ, ਆਹ ਵੇਖੀ ਇੱਕ ਆਹ ਦੇਖ ਸੀਨ, ਆਹ ਦੇਖ ਹੈਂ ਕਿਆ ਕੱਚੀਆਂ ਗਲੀਆਂ
ਬੜਾ ਸੋਹਣਾ ਸੀਨ ਹੈ। ਕੱਚੀਆਂ ਗਲੀਆਂ ਸੀ ਹਨਾ, ਤੇ ਕੋਈ ਵਹੀਕਲ ਨਹੀਂ ਹਨਾ, ਤੁਰ ਕੇ ਆਉਂਦੇ ਹੈਗੇ, ਤੇ ਹੈ ਵੀ ਲਗਭਗ ਸਾਰੇ ਕੁੜਤੇ ਪਜਾਮੇ ਆ।
ਦੇਖ
ਅੱਜ ਕੱਲ੍ਹ ਤਾਂ ਅਗਲਾ ਕਹਿੰਦਾ ਵੀ ਬਈ ਪੈਂਟ ਸ਼ਰਟ ਫਲਾਨੀ ਕੰਪਨੀ ਦੀ ਹੋਵੇ, ਤੁਰਨਾ ਨਹੀਂ, ਤੇ ਨਾਲੇ ਕੋਈ ਟਾਂਗਾਂ ਲੱਗਦੀਆਂ ਹੈ ਨਹੀਂ ਆਪਣੇ ਨਾਲ ਕੰਮ ਦੀਆਂ ਚੀਜ਼ਾਂ।
ਕੁੜਤੇ ਪਜਾਮੇ, ਟਾਈ ਤੋਂ ਬਿਨਾਂ ਤੁਰਨਾ ਨਹੀਂ।
ਤੇ ਐ ਮਾਹੌਲ ਸੀ ਹਨਾ, ਇਕੱਠੇ ਗੱਲਾਂ ਬਾਤਾਂ ਕਰਦੇ ਆ।
ਆਹ ਆਉਂਦਾ ਸਾਡਾ ਮੰਦਰ ਚਾਚਾ ਵਿਚਾਰਾ, ਇਹ ਚਲੋ ਹੁਣ ਹੈ ਨਹੀਂ, ਪਰ ਆਹ ਯਾਦਾਂ ਰਹਿ ਗਈਆਂ ਦੇਖ।
ਪਰ ਚੱਲ ਮੰਦਰ ਚਾਚਾ ਊਂ ਤਾਂ ਦੇਖ ਲਿਆ ਤੁਸੀਂ, ਤੁਸੀਂ ਕਿੱਥੋਂ ਦੇਖ ਲਿਆ?
ਹਾਂ, ਇਹ ਇਹਨੂੰ ਪਟਵਾਰੀ ਕਹਿ ਦਿੰਦੇ ਪਿੰਡ ਸਾਡੇ।
ਅੱਛਾ।
ਤੇ ਆਹ ਸਾਡਾ ਕਵਾਲ ਚਾਚਾ ਜਾ ਰਿਹਾ ਹੈਗਾ। ਆਹ ਸਾਰੇ ਬਾ ਹੁਣ ਕਿੱਡੇ ਕਿੱਡੇ ਮਤਲਬ ਹੋ ਗਏ ਆ, ਜਾਂ ਕੁਛ ਚਿਹਰੇ ਵਿੱਚੋਂ ਵੀਡੀਓ 'ਚ ਹੀ ਰਹਿ ਗਏ ਆ, ਹੁਣ ਚਲੇ ਜਾਂਦੇ ਆ।
ਹਾਂ, ਚਲੇ ਜਾਂਦੇ ਆ, ਚਲੇ ਜਾਂਦੇ ਆ। ਤੇ
ਆਹ ਬਾਈ ਮੇਰੇ ਨਾਨਕਿਆਂ ਦਾ ਘਰ ਆ।
ਅੱਛਾ, ਨਾਨਕਿਆਂ ਦਾ ਘਰ ਹੈ ਇਹ, ਠੀਕ ਹੈ।
ਹਾਂ, ਉੱਨੀ ਸੌ ਚੁਰਾਨਵੇਂ।
ਇੱਥੇ ਹੁਣ ਇਹ ਬਰਾਤ ਸੀਗੀ ਇੰਨੀ?
ਹਾਂ, ਆਹ ਦੇਖ ਇੱਕ ਤੁਸੀਂ ਟੈਂਟ ਦੇਖਣੇ।
ਨਹੀਂ, ਬਰਾਤ ਦੇ ਤਾਂ ਪੱਚੀ ਤੀਹ ਕੁ ਬੰਦੇ ਹੀ ਸੀਗੇ।
ਬਰਾਤ ਬਸ ਬਾਹਲੀ ਨਹੀਂ ਗਈ ਸੀ, ਠੀਕ ਗਈ ਸੀ।
ਅੱਛਾ, ਆਹ ਕੀ ਹੈ, ਪਨੀਰ ਪਿਆ ਨਾ, ਤੇ ਮਤਲਬ ਆਹ ਕੀ ਪਿਆ ਗੇ?
ਪਨੀਰ ਪਿਆ ਬਈ, ਮਤਲਬ ਹੁਣ ਕੀ ਆ,
ਕੱਦੂ ਟਿੰਡੇ ਲੱਗਦੇ ਆ।
ਕੁਛ ਨਹੀਂ ਕਹਿ ਸਕਦੇ ਬਈ ਹੁਣ।
ਟਿੰਡੋ ਲੱਗਦੇ ਵੀ, ਤੁਸੀਂ ਵੀ ਦੱਸੋ ਕਮੈਂਟ ਕਰਕੇ।
ਸੇਵਾ ਪੂਰੀ ਹੁੰਦੀ ਬਰਾਤ ਦੀ ਉਦੋਂ ਪੂਰੀ ਐਂ ਵੀ ਹਨਾ।
ਸੇਵਾ ਪੂਰੀ ਸੀ ਹਾਂ, ਵੀ ਟੈਂਟ ਵਧੀਆ ਸੀ ਹਨਾ। ਦੇਖੋ ਪੱਚੀ ਤੀਹ ਕੁ ਬੰਦੇ ਸੀ, ਬਰਾਤ ਥੋੜੀ ਜਾਂਦੀ ਸੀ। ਅਸਲ 'ਚ ਕੀ ਸੀ, ਉਦੋਂ ਫੁਕਰਪੰਤੀ ਨਹੀਂ ਸੀ ਹੁੰਦੀ ਨਾ। ਅੱਜ ਕੱਲ੍ਹ ਅਗਲਾ ਇੱਕ ਦਿਨ ਦੇ ਵਿੱਚ ਚਾਲੀ ਲੱਖ ਰੁਪਇਆ ਲਾ ਲੈਂਦਾ ਹੈ।
ਬਿਲਕੁਲ।
ਵੀਹ ਲੱਖ ਰੁਪਏ ਪੈਲਸ ਦੀ ਬੁਕਿੰਗ ਹੁੰਦੀ ਹੈ, ਵੀਹ ਲੱਖ ਰੁਪਏ ਕੈਟਰਿੰਗ, ਪੁੱਕਾ ਪੁੱਕਾ ਚਾਲੀ ਲੱਖ ਉਸ ਦਿਨ ਦਾ ਫੂਕਿਆ ਜਾਂਦਾ ਹੈ। ਤੇ ਉਦੋਂ ਆਹ ਚੀਜ਼ਾਂ ਨਹੀਂ ਸੀ ਹੁੰਦੀਆਂ, ਸਿੰਪਲ ਹੁੰਦਾ ਸੀ।
ਆਹ ਗੁਰਪ੍ਰੀਤ ਚਾਚਾ ਸਿੱਧੂ ਜਿਹਨੇ ਬਲਕਾਰ ਅਣਖੀਲੇ ਨੂੰ, ਕਰਤਾਰ ਔਲੇ ਨੂੰ ਗੀਤ ਲਿਖ ਕੇ ਦਿੱਤੇ ਆ।
ਗੀਤਕਾਰ। ਹਾਂ। ਹੂੰ ਹੂੰ।
ਹਾਂ।
ਆਪਾਂ ਇਹਦੀ ਵੀ ਵੀਡੀਓ ਕਰਾਂਗੇ, ਪੋਡਕਾਸਟ ਕਰਾਂਗੇ ਚਾਚੇ ਨਾਲ ਪੂਰਾ।
ਹੂੰ ਹੂੰ
ਤੇ ਇੱਕ ਤੂੰ ਹੋਰ ਦੇਖ ਬਾਈ, ਪੱਗਾਂ ਸਾਰੇ ਆਪਾਂ ਗੱਲ ਕਰ ਲਈ ਹਨਾ, ਨੋਟ ਵੀ ਪੂਰਾ ਸਾਰੇ ਕਿੰਨਾ ਵਧੀਆ ਸੀ ਟਾਈਮ। ਪਿੱਛੇ ਤੁਸੀਂ ਐਂ ਦੇਖੀ ਟੈਂਟ ਵਾਲਾ ਜਿਹੜਾ, ਉਹ ਟੈਂਟ ਨਹੀਂ ਮਿਲਦਾ ਅੱਜ ਟਾਈਮ ਹਨਾ।
ਨਾ ਮਿਲਦਾ ਨਹੀਂ, ਪਰ ਜੇ ਅੱਜ ਲਾ ਕੇ ਵੀਡੀਓ ਕਰਨੀ ਹੋਵੇ ਤਾਂ ਏਡਾ ਕੁ ਸੋਹਣਾ ਲੱਗੂਗਾ ਨਾ।
ਨਹੀਂ ਕਰਦੇ ਆ। ਹੁਣ ਤੂੰ ਐਂ ਦੇਖ, ਜਿਹੜੇ ਗਾਣਿਆਂ ਦੀ ਸ਼ੂਟ ਕਰਦੇ ਆ, ਫਿਲਮਾਂ ਦਾ ਪੁਰਾਣਾ ਟਾਈਮ ਬਣਾਉਂਦੇ ਆ, ਲੱਭਦੇ ਆ ਆਹ ਚੀਜ਼ਾਂ ਹਨਾ।
ਲੱਭਦੇ ਆ ਉਹ। ਹਾਂ, ਜਾਂ ਫਿਰ ਬਣਵਾਉਣੇ ਪੈਂਦੇ ਆ ਉਹਨਾਂ ਨੂੰ ਕਹਿ ਕੇ।
ਹਾਂ
ਤੇ ਤਾਸ਼ ਤੂਸ਼ ਵੀ ਉਦੋਂ ਖੇਡਦੇ ਹੁੰਦੇ ਸੀ ਨਾ ਬੱਚੀ, ਚੱਲੀ ਚੱਲੀ ਜਾਂਦਾ ਹੁੰਦਾ ਸੀਗਾ ਕੰਮ।
ਤਾਂ ਬਿਲਕੁਲ ਬਿਲਕੁਲ। ਆ ਮੇਰਾ ਤਾਇਆ ਬੈਠਾ ਗਾ।
ਹਾਂ,
ਅੱਜ ਤੂੰ ਤਾਏ ਦੀ ਆਹ ਫੋਟੋ ਦੇਖ ਲਈ ਤੇ ਹੁਣ ਜਾ ਕੇ ਦੇਖ ਲਈ, ਤੈਨੂੰ ਪਹਿਚਾਣ ਨਹੀਂ ਆਉਣੀ।
ਫਰਕ ਬਹੁਤ ਪੈ ਜਾਂਦਾ। ਤੀਹ ਸਾਲ ਦਾ ਸਮਾਂ ਜਿਹੜਾ ਕੋਈ ਥੋੜਾ ਨਹੀਂ ਹੁੰਦਾ, ਬਹੁਤ ਲੰਮਾ ਸਮਾਂ ਹੋ ਜਾਂਦਾ ਤੀਹ ਸਾਲ ਦਾ।
ਹਾਂ,
ਤੇ ਬਾਕੀ ਯਾਰ ਇਹੀ ਗੱਲ ਮੈਨੂੰ ਖਾਸ ਲੱਗ ਰਹੀ ਵੀ ਹਰੇਕ ਬੰਦਾ ਜਾਂ ਤਾਂ ਇੱਕ ਦੂਜੇ ਨਾਲ ਗੱਲਾਂ ਕਰ ਰਿਹਾ ਹੈ ਜਾਂ ਰੋਟੀ ਖਾ ਰਿਹਾ, ਕੋਈ ਮੋਬਾਈਲ 'ਚ ਨਹੀਂ ਵੜਿਆ।
ਗੱਲਾਂ ਕਰ ਨਾ,
ਹੁਣ ਕੀ ਹੈ, ਬੰਦਾ ਗੱਲਾਂ ਫੋਨ ਤੇ ਦੂਰ ਬੈਠੇ ਬੰਦੇ ਨਾਲ ਕਰਦਾ ਹੁੰਦਾ, ਨਾਲ ਵਾਲਾ ਬੰਦਾ ਬੈਠਾ ਵਿਹਲਾ ਹੁੰਦਾ, ਜਾਂ ਗੱਲਾਂ ਇੱਕ ਹੱਥ ਨਾਲ ਫੋਨ ਤੇ ਇੱਕ ਹੱਥ ਨਾਲ ਰੋਟੀ।
ਵਿਹਲਾ ਬੈਠਾ ਹੁੰਦਾ।
ਉਹ ਯਾਰ ਖਰਾਬ ਕਰਤਾ ਸਿਸਟਮ। ਠੀਕ ਆ, ਟੈਕਨੋਲੋਜੀ ਆਪਦੀ ਥਾਂ ਤੇ ਜ਼ਰੂਰੀ ਹੈ ਹਨਾ, ਪਰ ਉਹਦਾ ਵੱਧ ਇਸਤੇਮਾਲ ਹੋਣਾ ਇਹ ਬੜਾ ਮਾੜਾ ਹੈ।
ਜ਼ਰੂਰੀ ਹੈ। ਬਿਲਕੁਲ।
ਤੇ ਟੌਰ ਉਦੋਂ ਵਧੀਆ ਸੀ ਆ ਤਾਂ ਬੰਦਾ।
ਹੁਣ ਦੇਖ ਹੱਸ ਖੇਡ ਕੇ ਗੱਲਾਂ ਕਰਦੇ। ਇਹ ਸਾਡੇ ਦਰਬਾਰਾ ਸਿੰਘ, ਇਹ ਅ, ਪ੍ਰਧਾਨ ਸਾਹਿਬ ਕਹਿ ਦਿੰਦੇ ਪਿੰਡ ਚੋਂ, ਗਿੱਲ ਸਾਹਿਬ, ਤੇ ਆਪਣੇ ਨਾਲ ਜੁੜੇ ਹੋਏ ਆ, ਅੱਜ ਦੇਖ ਲੈਣਗੇ ਚੈਨਲ ਤੇ।
ਹੂੰ ਦੇਖ ਲੈਣਗੇ ਨਾ, ਯਾਦਾਂ ਤਾਜ਼ੀਆਂ ਕਰ ਲੈਣਗੇ।
ਹਾਂ,
ਵਕਤ ਕਹਿੰਦੇ ਲੰਘਿਆ ਹੋਇਆ ਮੁੜ ਕੇ ਨਹੀਂ ਆਉਂਦਾ, ਪਰ ਉਹਦੀਆਂ ਯਾਦਾਂ ਆਪਾਂ ਮੁੜ ਕੇ ਲਿਆ ਸਕਦੇ ਹੈਗੇ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਫਿਰ ਆਉਣਾ ਨੀ ਹਨਾ। ਹਾਂ,
ਵੀਡੀਓ ਜਾਂ ਇਹੋ ਜਿਹੀਆਂ ਹੋਰ ਕੋਈ ਵੀਡੀਓ ਤੁਹਾਡੇ ਪਈਆਂ ਹਨਾ, ਤਾਂ ਉਹਨਾਂ ਰਾਹੀਂ ਤੁਸੀਂ ਲਿਆ ਸਕਦੇ। ਉਹ ਬਾਈ ਕਹਿੰਦਾ ਵੀ ਬਣਾ ਲਈ ਵੀਡੀਓ, ਕਹਿੰਦਾ ਮੈਂ ਜੇ ਤੂੰ ਬਣਾ ਲਈ ਤਾਂ ਭਰਾਵਾ ਮੈਂ ਖਾਵਾਂ ਹਨਾ।
ਬਣਾ ਲਈ। ਇਹ ਨਾ ਦਾਦਾ ਹੀ ਲੱਗਦਾ ਮੇਰਾ ਇਹ। ਇਹਨੂੰ ਅਸੀਂ ਨਾ ਪਾਪੇ ਦੇ ਸਾਰੇ ਕਹਿੰਦੇ ਵੀ ਇਹ ਨਾ ਮਤਲਬ ਆਪਣਾ ਜਿਵੇਂ ਅਸੀਂ ਸਾਡਾ ਜੱਦੀ ਪਿੰਡ ਜੈ ਸਿੰਘ ਵਾਲਾ, ਇਹਨਾਂ ਦਾ ਪਿੰਡ ਨਾ ਦੌਧਰ ਵਾਲੀ ਸਾਈਡ ਆ, ਜਿਵੇਂ ਇੱਥੇ ਨਾਨਕੇ ਢੇਰੀ ਤੇ ਆ ਕੇ ਰਹਿੰਦੇ ਆ।
ਹਾਂ। ਅੱਛਾ।
ਤਾਂ ਫਿਰ ਇਹ ਕਹਿ ਦਿੰਦਾ ਹੁੰਦਾ ਸੀਗਾ ਜਦੋਂ ਪਹਿਲਾਂ ਵੀ ਆ, ਹੁਣ ਹੁਣ ਤਾਂ ਚਲੋ ਉਮਰ ਹੋ ਗਈ ਹੈ ਨਾ, ਪਹਿਲਾਂ ਕਹਿੰਦਾ ਮੈਂ ਮੋਗੇ ਏਰੀਏ ਦਾ ਬੰਦਾ ਕਹਿੰਦਾ,
ਹੂੰ। ਹਾਂ, ਫਿਰ ਜ਼ਿਲ੍ਹਿਆਂ ਵਾਈਜ਼ ਫਿਰ ਗੱਲ ਆਈ ਨਾ,
ਜ਼ਿਲ੍ਹਾ ਵਾਜ। ਤੇ ਬਾਕੀ ਕਿਆ ਬਾਤ ਹੈ।
ਮੋਗਾ, ਫਰੀਦਕੋਟ ਕੋਲੋਂ ਕੋਲ ਹੀ ਜ਼ਿਲ੍ਹੇ ਹੈਗੇ।
ਹਾਂ, ਮੋਗਾ।
ਤੇ ਮਗਰ ਪਈਆਂ ਘੋੜੀਆਂ ਤੇ ਪੈਗ ਤੇ ਪੈਗ ਖਿੱਚੀ ਜਾਂਦੇ ਆ।
ਹੁਣ ਸ਼ਾਮ ਦਾ ਵੇਲਾ ਗਾ, ਮਤਲਬ
ਮੇਰੇ ਖਿਆਲ ਉਦੋਂ ਆਹ ਜਿਹੜੀ ਅੰਗਰੇਜ਼ੀ ਦਾਰੂ ਇਹ ਚੱਲੀ ਨਹੀਂ ਹੋਣੀ, ਉਦੋਂ ਆਹ ਮੋਟਾ ਸੰਤਰਾ ਮਿਲਦੀ ਹੋਊਗੀ ਤੇ ਗਲਾਸ ਵੀ ਕੱਚ ਦੇ ਆ ਮੇਰੇ ਖਿਆਲ, ਕੱਚ ਦੇ ਸ਼ਾਇਦ ਉਦੋਂ ਚੱਲੇ ਚੱਲੇ ਜੇ ਹੁਣ।
ਚੱਲੀ ਨਹੀਂ ਹੋਣੀ,
ਬਾਕੀ ਬਈ ਜਿਹਨੂੰ ਪਤਾ ਇਹਦੇ ਬਾਰੇ ਦੱਸ ਦਿਓ ਹਨਾ।
ਦੱਸ ਸਕਦਾ।
ਤੇ ਆਹ ਸੀ ਵਿਚਾਰੇ ਕੋਈ ਕੁਰਸੀਆਂ ਵੀ ਉਹੀ ਲਾਲ ਹੀ ਹੈ।
ਇੱਕ ਕੁਰਸੀਆਂ ਵੀ ਦੇਖ। ਹਾਂ, ਆਹ ਦੇਖ ਉਹਦੇ ਵਾਲੇ ਹੈ, ਇਹੀ ਚੱਲਦੀਆਂ ਸੀ।
ਇਹ ਹਾਂ, ਇਹੀ ਚੱਲਦੀਆਂ ਹੁੰਦੀਆਂ ਸੀ ਉਦੋਂ ਬਈ।
ਆਹ ਨਹਿਰੂ ਚਾਚਾ ਬਈ, ਜਿਹਨੂੰ ਤੂੰ ਮਿਲਿਆ ਸੀ ਨਾ, ਉਹ ਐਡੀ ਦਾੜੀ ਰੱਖੀ ਬੈਠਾ ਹੁਣ।
ਅੱਛਾ, ਇਹ ਜਵਾਕ ਜਵਾਕ ਚਾਚਾ ਲੱਗਦਾ ਬਈ।
ਆਹ ਬੈਠਾ ਇੱਧਰ ਜਿਹੜਾ ਆਹ ਝਾਕੀ ਜਾਂਦਾ। ਹਾਂ, ਆਹ ਜਿਹੜਾ ਹਾਂ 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 ਦੇਖ, ਮੀਟ ਸੀਗਾ।
ਮੈਨੂੰ ਤਾਂ ਲੱਗਦਾ ਮੀਟ ਸੀਗਾ। ਆਹ ਵੇਖ ਜਿਹੜੇ ਹਿਸਾਬ ਨਾਲ ਬਾਪੂ ਚੱਬੀ ਜਾਂਦਾ, ਪਤਾ ਲੱਗਦਾ ਹੈ ਮੀਟ ਸੀਗਾ।
ਹੂੰ, ਉਹ ਸਾਡਾ ਫੁੱਫੜ ਆ ਗਿਆ, ਆ ਆ ਗਿਆ ਨਥਾਣੇ ਵਾਲਾ।
ਫੁੱਫੜ ਦੇ ਕਿ ਚਮ ਫੁੱਫੜ ਚਮਕੀਲੇ ਵਰਗਾ ਲੱਗਦਾ ਵੈਸੇ, ਚਮਕੀਲੇ ਨਾਲ ਮੜੰਗਾ ਮਿਲਦਾ ਫੁੱਫੜ ਦਾ।
ਹਾਂ, ਨਥਾਣੇ ਵਾਲਾ
ਤੇ ਆ ਇੱਥੋਂ ਤੂੰ ਤੂੰ ਹੀ ਲੱਗਦਾ ਜਮਾ, ਐਸ ਐਂਗਲ ਤੋਂ ਦੇਖ ਜਮਾਂ ਹੀ, ਮਤਲਬ ਵੀ ਨੜਿੰਨਵੇਂ ਪਰਸੈਂਟ
ਲੱਗਦਾ ਬਾਈ। ਹਾਂ। ਸਰਦਾਰ ਗੁਰਜੰਟ ਸਿੰਘ ਮਾਨ ਹੈਂ।
ਹਾਂ ਵੀ ਲਗਭਗ।
ਤੇ ਟਾਈਮ ਦੇਖ ਲਾ ਵੀ ਹੁਣ ਹੋ ਗਿਆ ਇਹ ਅਹ, ਸਮਾਂ ਪੰਜ ਵੱਜ ਕੇ ਨਾ ਤਿੰਨ ਬਿਆਲੀ, ਤਿੰਨ ਬਿਆਲੀ।
ਘੜੀਆਂ ਦਾ ਚੱਲਦਾ ਤਿੰਨ ਵੱਜ ਕੇ ਤਿੰਨ ਬਿਆਲੀ, ਤਿੰਨ ਬਿਆਲੀ ਹੋ ਗਏ। ਆਹ ਜਿਹੜਾ ਬਾਈ ਇੱਧਰ ਬੈਠਾ, ਇਹਦਾ ਮੜੰਗਾ ਦੀਪ ਸਿੱਧੂ ਨਾਲ ਮਿਲਦਾ ਹੈਗਾ, ਦੇਖ ਲਾ।
ਦੀਪ ਸਿੱਧੂ ਨਾਲ ਮਿਲਦਾ। ਹਾਂ, ਇਹ ਮੇਰੇ ਪਾਪੇ ਦੀ ਭੂਆ ਦਾ ਮੁੰਡਾ।
ਠੀਕ ਹੈ, ਤੇ ਇਹ ਫਿਰ ਸਾਰਿਆਂ ਨੂੰ ਵੀਡੀਓ ਫਿਰ ਜਾਣਗੇ ਇਹਨਾਂ ਨੂੰ, ਦੇਖ ਲੈਣਗੇ ਇਹਨੂੰ ਦੇਖ।
ਹਾਂ, ਇਹ ਵੀ ਨਥਾਣੇ ਤੋਂ ਹੀ ਆ। ਹਾਂ, ਦੇਖਦੇ ਆ, ਜਾਣਗੇ ਅੱਜ ਦੇਖਣਗੇ। ਕੁਛ ਦੇਖ ਲਈਆਂ ਪਹਿਲਾਂ ਵਾਲੀ ਕਲਿੱਪ, ਅੱਜ ਮੈਂ ਸੋਚਿਆ ਅੱਜ ਆਪਾਂ ਡੱਬ ਕਰਕੇ ਪਾਉਣੇ ਆ।
ਹਮ,
ਮਤਲਬ ਕੁਛ ਲੱਗਦਾ ਵੀ ਹਨਾ, ਕੁਛ ਚੀਜ਼ਾਂ ਨਹੀਂ ਪਤਾ ਹੁੰਦਾ, ਬੰਦਾ ਦੇਖਦਾ ਗੱਲਾਂ ਕਰਕੇ।
ਉਹ ਕੁਛ ਤਾਂ ਕਮੈਂਟਾਂ 'ਚ ਵੀ ਸਮਝਾਉਣਗੇ ਆਪਾਂ ਨੂੰ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਸਾਰੀਆਂ ਚੀਜ਼ਾਂ।
ਹਾਂ, ਨਹੀਂ ਪਤਾ ਹੁੰਦਾ।
ਪਰ ਮੈਨੂੰ ਇੰਨਾ ਲੱਗਦਾ ਵੀ ਇਹਨਾਂ ਚੋਂ ਕੁਛ ਕੁ ਬੰਦੇ ਜੇ ਆਥਣੇ ਪੈਗ ਲੱਗੀ ਜੀ ਵੀਡੀਓ ਵੇਖਣਗੇ ਤਾਂ ਪੱਕਾ ਅੱਖਾਂ ਭਰੇ ਹੋਣਗੇ।
ਦੇਖਣਗੇ।
ਇੱਕ ਦੋ ਬੰਦੇ ਮੈਂ ਗਰੰਟੀ ਕਰਦਾ ਕਮੈਂਟਾਂ 'ਚ ਪੜ੍ਹ ਲਈ ਬੇਸ਼ੱਕ ਦੀ, ਕਿਉਂਕਿ ਬੰਦਾ ਨਾ ਕਿਉਂਕਿ ਵਕਤ ਦੇ ਵਿੱਚ ਹੁੰਦਾ ਨਾ, ਪੁਰਾਣੇ ਸਮੇਂ ਦੇ ਵਿੱਚ ਆਪਦੇ ਆਪ ਨੂੰ ਦੇਖਦਾ।
ਭਾਈ ਇੱਕ ਮਿੰਟ, ਇੱਕ ਦੇ ਤੂੰ ਚੀਜ਼।
ਅੱਜ ਮੰਨ ਲਓ ਬੰਦਾ ਸੱਠਾਂ ਸਾਲਾਂ ਦਾ ਬਜ਼ੁਰਗ ਹੈ ਤਾਂ ਉਹ ਆਪਦੇ ਆਪ ਨੂੰ ਤੀਹ ਸਾਲਾਂ ਦਾ ਜਦੋਂ ਦੇਖੂਗਾ ਨਾ, ਤਾਂ ਉਹਨੂੰ ਆਪਦਾ ਸ਼ੀਸ਼ਾ ਦਿਖ ਜੂਗਾ ਵੀ ਯਾਰ ਮੈਂ ਇਹੋ ਜਿਹਾ ਹੁੰਦਾ ਸੀ, ਮੈਂ ਐਡਾ ਸੋਹਣਾ ਹੁੰਦਾ ਸੀ, ਮੈਂ ਇਹ ਹੁੰਦਾ ਸੀ।
ਹਾਂ,
ਉਹ ਬੰਦਾ ਖੁਸ਼ ਹੋਊਗਾ ਤੇ ਕਈ ਵਾਰ ਖੁਸ਼ੀ 'ਚ ਹੀ ਬੰਦਾ ਅੱਖਾਂ ਭਰਦਾ ਵੀ ਯਾਰ ਕਿਆ ਬਾਤ ਹੈ, ਮੈਂ ਇਹੋ ਜਿਹਾ ਸੀ।
ਕਿਆ ਬਾਤ।
ਕਿਉਂਕਿ ਸੋਹਣੀਆਂ ਦੀਂਦੀਆਂ ਫੋਟੋਆਂ ਵੀ, ਆਪਾਂ ਕਹਿ ਦਈਏ ਵੀ ਧੁੰਦਲੀ ਨਹੀਂ ਹੈਗੀ ਐਡੀ, ਸਾਫ਼ ਦੀਂਦਾ।
ਕੁਆਲਿਟੀ ਬਹੁਤ ਸਾਫ਼ ਆ, ਕਲੀਅਰ ਆ, ਮਤਲਬ ਪ੍ਰਿੰਟ ਬਹੁਤ ਕਲੀਅਰ ਆਇਆ।
ਹਾਂ, ਸਾਰਾ ਕੁਝ ਕਲੀਅਰ ਹੈਗਾ। ਤੇ ਤੀਹ ਸਾਲ ਪੁਰਾਣੀਆਂ ਗੱਲਾਂ ਹੈ, ਜਿਹੜਾ ਬੰਦਾ ਉਸ ਵੇਲੇ ਵੀਹ ਸਾਲਾਂ ਦਾ ਹੋਊ ਉਹ ਅੱਜ ਪੰਜਾਹਾਂ ਦਾ ਹੋਊ, ਜਿਹੜਾ ਚਾਲੀਆਂ ਦਾ ਹੋਊ ਉਹ ਅੱਜ ਸੱਤਰਾਂ ਦਾ ਹੋਊਗਾ।
ਹਾਂ, ਪਿਆਹਾਂ ਦਾ
ਸੋ ਬਹੁਤ ਲੰਮਾ ਸਮਾਂ ਹੈ, ਇੰਨੇ ਸਮੇਂ ਤੋਂ ਪਹਿਲਾਂ ਦੀਆਂ ਤਾਂ ਗੱਲਾਂ ਸ਼ਾਇਦ ਕਿਸੇ ਨੂੰ ਯਾਦ ਵੀ ਨਾ ਹੋਣ ਹਨ।
ਨਹੀਂ ਹੋਣਗੇ ਬਈ।
ਉਹ ਬਾਈ ਵੀ ਵੇਖ ਝਾਕੀ ਜਾਂਦਾ ਵੀ ਮੇਰੇ ਤੇ ਲਾਈ ਬੈਠਾ ਕੈਮਰਾ।
ਇਹ ਮੇਰੇ ਤਾਏ ਦਾ ਮੁੰਡਾ, ਆਹ ਭੂਆ ਦਾ ਮੁੰਡਾ ਇੱਧਰ ਬੈਠਾ ਨਾਲ, ਨਿਆਣੇ ਜਿਹੇ।
ਅੱਛਾ, ਨਿਆਣੇ ਜਿਹੇ ਜਵਾਕ ਹਨ, ਹੁਣ ਤਾਂ ਇਹ ਵੀ ਵਿਚਾਰੇ ਚਾਲੀ ਚਾਲੀ ਸਾਲਾਂ ਦੇ ਹੋ ਗਏ ਹੋਣਗੇ।
ਹਾਂ, ਆਹ ਵੇਖ ਓਏ,
ਤੇ ਉਦੋਂ ਚੱਲਦੀ ਹੁੰਦੀ ਸੀ ਆਹ ਬੇਸਣ ਵਾਲੀ ਬਰਫੀ, ਇੱਕ ਲੱਡੂ।
ਪੰਨੇ ਵਾਲੀ ਹੁੰਦੀ ਸੀ ਆਹ ਤਾਂ, ਮਤਲਬ ਕਿਸੇ ਨੂੰ ਦਿੰਦੇ ਨਹੀਂ ਸੀ, ਮੱਖੀਆਂ ਬੈਠੀਆਂ।
ਹਾਂ, ਇਹ ਤਾਂ ਬਰਾਤ ਵਾਸਤੇ ਹੁੰਦੀ ਸੀ ਨਾ, ਤੇ ਆ ਲੱਡੂ ਤੇ ਰਸਗੁੱਲੇ।
ਹੁਣ ਮਤਲਬ ਵੀ ਉਹ ਕੁਆਰੇ ਮੂੰਹ ਮਿੱਠਾ ਕਰਦੇ ਹੁੰਦੇ ਆ ਕਿ ਕੀ ਕਰਦੇ ਹੁੰਦੇ ਆ ਉਹ।
ਮੂੰਹ ਮਿੱਠੇ ਹੀ ਬਸ ਬਰਾਤ ਵਾਸਤੇ ਹੁੰਦੀਆਂ ਨਾ, ਉਹ ਪਿੰਡ ਵਾਲਿਆਂ ਨੂੰ ਨੀ ਨਾ ਖਾਣ ਦਿੰਦੇ।
ਹਾਂ, ਨਹੀਂ ਨਹੀਂ, ਇਹ ਨਾ ਹੁਣ ਸ਼ਗਨ ਜਿਹਾ ਹੁੰਦਾ ਕਰਦੇ ਹੁੰਦੇ ਇਹ, ਕਿ ਉਹ ਮਤਲਬ ਹੁੰਦੇ ਹੈਗੇ ਵੀ ਖਵਾਉਂਦੇ ਆ ਮਿੱਠਾ ਤੁਰਨ ਲੱਗੇ, ਪਤਾਸੇ ਵੀ ਪਾਉਂਦੇ ਹੁੰਦੇ ਆ।
ਹੂੰ। ਉਹ ਉਹ ਝੁਆ ਝੁਆਂਦੇ ਹੁੰਦੇ ਆ, ਪਤਾ ਨਹੀਂ ਮੂੰਹ ਝੁਆਂਦੇ ਹੁੰਦੇ ਕਿ ਪਤਾ ਨਹੀਂ ਇਹੋ ਜਿਹਾ ਕੁਝ ਕਹਿੰਦੇ ਹੁੰਦੇ ਆ, ਮੇਰੇ ਤਾਂ ਪੂਰਾ ਯਾਦ ਵੀ ਨਹੀਂਗਾ।
ਹਾਂ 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 ਹਾਂ, ਐਵੇਂ ਹੁੰਦਾ ਹੁੰਦਾ ਨਹੀਂ ਕਿਵੇਂ। ਤੇ ਕਿਸੇ ਤੂੰ ਇੱਕ ਹੋਰ ਦੇਖ, ਆਪਾਂ ਤਾਂ ਕਲਿੱਪਾਂ ਹੀ ਬਣਾਈ ਹੁੰਦਾ, ਸਟੇਟਸ ਲਾਈ ਜਾਂਦੇ ਉਹਨਾਂ ਲਾਉਂਦਾ ਕੋਈ ਸਟੇਟਸ? ਹੁਣ ਦੇਖ ਇੱਧਰ ਸਟੋਰੀਆਂ ਲਾਉਂਦਾ ਕੋਈ?
ਹੈ ਹੀ ਨਹੀਂ ਬਈ ਫੋਨ ਹੀ। ਹੁਣ ਤਾਂ ਕਿਸੇ ਦੇ ਧਿਆਨ,
ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਸਟੋਰੀਆਂ ਲੱਗਿਆ ਕਰਨਗੀਆਂ ਯਾਰ WhatsApp ਦੀਆਂ।
ਹੁਣ ਤਾਂ ਹਰੇਕ ਐ ਹੁੰਦਾ ਵੀ ਸਟੋਰੀ ਮੈਂ ਪਾ ਲਾ ਪਹਿਲਾਂ, ਵੀ ਧੰਨਵਾਦ ਕੰਗ੍ਰੈਚੁਲੇਸ਼ਨ ਲਿਖ।
ਹਾਂ, ਵੀ ਪਹਿਲਾਂ ਮੈਂ ਜਾ ਮੇਰੀ ਜਾ ਵਿੱਚ, ਤੇ ਹੁਣ ਉਥੋਂ ਬਸ ਐ ਮੋਢਾ ਪਲੋਸ ਦਿੰਦੇ ਸੀ।
ਬਿਲਕੁਲ ਬਾਈ, ਤੇ ਬਾਕੀ ਕੋਈ ਵੀ ਵੀਡੀਓ ਦੇ ਵੇਖ ਕੇ ਤੁਹਾਡੇ ਦਿਮਾਗ 'ਚ ਗੱਲ ਆਉਂਦੀ ਹੈ ਤਾਂ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਹਨਾ, ਉਹਦੇ ਬਾਰੇ ਵੀ ਤੁਹਾਨੂੰ ਕਿਵੇਂ ਲੱਗੀ ਗੱਲਬਾਤ, ਕੋਈ ਦੱਸਣੀ ਹੋਵੇ, ਯਾਦਾਂ ਤਾਜ਼ੀਆਂ ਕਰਨੀਆਂ ਹੋਣ।
ਹੂੰ, ਬਿਲਕੁਲ।
ਤੇ ਬਾਕੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, YouTube ਤੇ ਦੇਖ ਰਹੇ ਹੋ ਤਾਂ ਆਪਾਂ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।